ਪੰਜਾਬ ਦੇ ਵਿੱਚ ਕੱਲ ਇੱਕ ਨਵੀਂ ਸਿਆਸੀ ਪਾਰਟੀ ਦਾ ਐਲਾਨ ਹੋਣ ਜਾ ਰਿਹਾ ਹੈ ਤੇ ਉੱਥੇ ਹੀ ਅੰਮ੍ਰਿਤਪਾਲ ਦੇ ਵੱਲੋਂ ਇਹ ਨਵੀਂ ਪਾਰਟੀ ਬਣਨ ਜਾ ਰਹੀ ਹੈ। ਦੱਸ ਦਈਏ ਕਿ ਉਹਨਾਂ ਦੇ ਪਿਤਾ ਇਸ ਪਾਰਟੀ ਦੇ ਪ੍ਰਧਾਨ ਹੋਣਗੇ, ਪਰੰਤੂ ਇਸ ਪਾਰਟੀ ਨੂੰ ਲੈ ਕੇ ਹੁਣ ਇੱਕ ਹੋਰ ਨਵਾਂ ਐਲਾਨ ਕਰ ਦਿੱਤਾ ਹੈ। ਤੇ ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਦੇ ਮਾਤਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਮੁਕਤਸਰ ਸਾਹਿਬ ਦੇ ਵਿੱਚ ਇੱਕ ਵੱਡਾ ਇਕੱਠ ਹੋਣ ਜਾ ਰਿਹਾ ਸੀ, ਪਰੰਤੂ ਹੁਣ ਮੌਸਮ ਨੂੰ ਦੇਖਦੇ ਹੋਏ ਜਿਹੜਾ ਕਿ ਇਸ ਜਗ੍ਹਾ ਨੂੰ ਬਦਲ ਦਿੱਤਾ ਹੈ ਤੇ ਹੁਣ ਬਠਿੰਡਾ ਦੇ ਵਿੱਚ ਜਿਹੜੀ ਕਿ ਵੱਡੀ ਇਕੱਤਰਤਾ ਹੋਏਗੀ ਤੇ ਪੰਥਕ ਇਕੱਤਰਤਾ ਦੇ ਲਈ ਉਹਨਾਂ ਨੇ ਮੁੜ ਤੋਂ ਅਪੀਲ ਕੀਤੀ ਹੈ ਤੇ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਵੱਧ ਤੋਂ ਵੱਧ ਇਕੱਠ ਕੀਤਾ ਜਾਵੇ ਤੇ ਕੱਲ ਨੂੰ ਪੰਜਾਬ ਦੇ ਵਿੱਚ ਇੱਕ ਨਵੀਂ ਪਾਰਟੀ ਹੋਵੇਗੀ। ਤੇ ਇੱਕ ਮਾਘੀ ਦੇ ਮੇਲੇ ਦੇ ਉੱਤੇ ਦੱਸ ਦਈਏ ਕਿ ਕੱਲ ਨੂੰ ਇਸ ਨਵੀਂ ਸਿਆਸੀ ਪਾਰਟੀ ਪੰਜਾਬ ਦੇ ਵਿੱਚ ਇੱਕ ਬਣਨ ਜਾ ਰਹੀ ਹੈ ਤੇ ਜਿਸ ਨੂੰ ਲੈ ਕੇ ਸਿੱਖ ਕੌਮ ਦੇ ਲਈ ਇਹ ਵੱਡੀ ਖਬਰ ਹੈ। ਤੇ ਦੂਜੇ ਪਾਸੇ ਹੁਣ ਮਾਤਾ ਦੇ ਵੱਲੋਂ ਇੱਕ ਅਪੀਲ ਕਰ ਦਿੱਤੀ ਹੈ ਤੇ ਹੁਣ ਉੱਥੇ ਹੀ ਜਿਹੜੀ ਕਿ ਇਹ ਪੰਥਕ ਇਕੱਤਰਤਾ ਹੋਣ ਜਾ ਰਹੀ ਸੀ, ਉਸ ਦੀ ਜਗ੍ਹਾ ਬਦਲ ਦਿੱਤੀ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਦੇ ਮਾਤਾ ਦੇ ਵੱਲੋਂ ਕੌਮ ਨੂੰ ਹੱਥ ਜੋੜ ਕੇ ਅਪੀਲ ਕੀਤੀ ਹੈ ਤੇ ਵੱਧ ਤੋਂ ਵੱਧ ਇਕੱਠ ਦੇ ਲਈ ਵੀ ਕਿਹਾ ਗਿਆ ਹੈ। ਆਓ ਤੁਹਾਨੂੰ ਸੁਣਾਉਂਦੇ ਉਹਨਾਂ ਦੇ ਮਾਤਾ ਦਾ ਕੀ ਕਹਿਣਾ ਹੈ।
ਸਮੂਹ ਸੰਗਤ ਨੂੰ ਬੇਨਤੀ ਕੀਤੀ ਜਾ ਰਹੀ ਆ ਕਿ ਜਿਹੜੀ ਮੁਕਤਸਰ ਸਾਹਿਬ ਵਿਖੇ 14 ਤਰੀਕ ਨੂੰ ਪੰਥਕ ਇਕੱਤਰਤਾ ਰੱਖੀ ਗਈ ਸੀ, ਉਹ ਮੌਸਮ ਨੂੰ ਵੇਖਦੇ ਹੋਏ ਉਹ ਜਗ੍ਹਾ ਜਿਹੜੀ ਉਹ ਬਦਲੀ ਗਈ ਆ। ਉਹ ਜਗ੍ਹਾ ਬਠਿੰਡਾ ਰੋਡ, ਭਾਈ ਦਾਨ ਸਿੰਘ ਗੇਟ, ਗ੍ਰੀਨ ਸੀ ਰਿਜ਼ੋਰਟ ਵਿਖੇ ਰੱਖੀ ਗਈ ਹੈ। ਸਾਰੀ ਸੰਗਤ ਨੂੰ ਬੇਨਤੀ ਕਰਦੇ ਆ ਕਿ ਉਸ ਜਗ੍ਹਾ ਤੇ ਪਹੁੰਚਣ ਦੀ ਕਿਰਪਾਲਤਾ ਕਰਿਓ। ਸਮੂਹ ਸੰਗਤ ਨੂੰ ਬੇਨਤੀ ਕੀਤੀ ਜਾ ਰਹੀ ਆ ਕਿ ਜਿਹੜੀ ਮੁਕਤਸਰ ਸਾਹਿਬ ਵਿਖੇ 14 ਤਰੀਕ ਨੂੰ ਪੰਥਕ ਇਕੱਤਰਤਾ ਰੱਖੀ ਗਈ ਸੀ, ਉਹ ਮੌਸਮ ਨੂੰ ਵੇਖਦੇ ਹੋਏ ਉਹ ਜਗ੍ਹਾ ਜਿਹੜੀ ਉਹ ਬਦਲੀ ਗਈ ਆ। ਉਹ ਜਗ੍ਹਾ ਬਠਿੰਡਾ ਰੋਡ, ਭਾਈ ਦਾਨ ਸਿੰਘ ਗੇਟ, ਗ੍ਰੀਨ ਸੀ ਰਿਜ਼ੋਰਟ ਵਿਖੇ ਰੱਖੀ ਗਈ ਹੈ। ਸਾਰੀ ਸੰਗਤ ਨੂੰ ਬੇਨਤੀ ਕਰਦੇ ਆ ਕਿ ਉਸ ਜਗ੍ਹਾ ਤੇ ਪਹੁੰਚਣ ਦੀ ਕਿਰਪਾਲਤਾ ਕਰਿਓ। ਸਮੂਹ ਸੰਗਤ ਨੂੰ ਬੇਨਤੀ ਕੀਤੀ ਜਾ ਰਹੀ ਆ ਕਿ ਜਿਹੜੀ ਮੁਕਤਸਰ ਸਾਹਿਬ ਵਿਖੇ 14 ਤਰੀਕ ਨੂੰ ਪੰਥਕ ਇਕੱਤਰਤਾ ਰੱਖੀ ਗਈ ਸੀ, ਉਹ ਮੌਸਮ ਨੂੰ ਵੇਖਦੇ ਹੋਏ ਉਹ ਜਗ੍ਹਾ ਜਿਹੜੀ ਉਹ ਬਦਲੀ ਗਈ ਆ। ਉਹ ਜਗ੍ਹਾ ਬਠਿੰਡਾ ਰੋਡ, ਭਾਈ ਦਾਨ ਸਿੰਘ ਗੇਟ, ਗ੍ਰੀਨ ਸੀ ਰਿਜ਼ੋਰਟ ਵਿਖੇ ਰੱਖੀ ਗਈ ਹੈ। ਸਾਰੀ ਸੰਗਤ ਨੂੰ ਬੇਨਤੀ ਕਰਦੇ ਆ ਕਿ ਉਸ ਜਗ੍ਹਾ ਤੇ ਪਹੁੰਚਣ ਦੀ ਕਿਰਪਾਲਤਾ ਕਰਿਓ। ਸਮੂਹ ਸੰਗਤ ਨੂੰ ਬੇਨਤੀ ਕੀਤੀ ਜਾ ਰਹੀ ਆ ਕਿ ਜਿਹੜੀ ਮੁਕਤਸਰ ਸਾਹਿਬ ਵਿਖੇ 14 ਤਰੀਕ ਨੂੰ ਪੰਥਕ ਇਕੱਤਰਤਾ ਰੱਖੀ ਗਈ ਸੀ, ਉਹ ਮੌਸਮ ਨੂੰ ਵੇਖਦੇ ਹੋਏ ਉਹ ਜਗ੍ਹਾ ਜਿਹੜੀ ਉਹ ਬਦਲੀ ਗਈ ਆ। ਉਹ ਜਗ੍ਹਾ ਬਠਿੰਡਾ ਰੋਡ, ਭਾਈ ਦਾਨ ਸਿੰਘ ਗੇਟ, ਗ੍ਰੀਨ ਸੀ ਰਿਜ਼ੋਰਟ ਵਿਖੇ ਰੱਖੀ ਗਈ ਹੈ। ਸਾਰੀ ਸੰਗਤ ਨੂੰ ਬੇਨਤੀ ਕਰਦੇ ਆ ਕਿ ਉਸ ਜਗ੍ਹਾ ਤੇ ਪਹੁੰਚਣ ਦੀ ਕਿਰਪਾਲਤਾ ਕਰਿਓ। ਸਮੂਹ ਸੰਗਤ ਨੂੰ ਬੇਨਤੀ ਕੀਤੀ ਜਾ ਰਹੀ ਆ ਕਿ ਜਿਹੜੀ ਮੁਕਤਸਰ ਸਾਹਿਬ ਵਿਖੇ 14 ਤਰੀਕ ਨੂੰ ਪੰਥਕ ਇਕੱਤਰਤਾ ਰੱਖੀ ਗਈ ਸੀ, ਉਹ ਮੌਸਮ ਨੂੰ ਵੇਖਦੇ ਹੋਏ ਉਹ ਜਗ੍ਹਾ ਜਿਹੜੀ ਉਹ ਬਦਲੀ ਗਈ ਆ। ਉਹ ਜਗ੍ਹਾ ਬਠਿੰਡਾ ਰੋਡ, ਭਾਈ ਦਾਨ ਸਿੰਘ ਗੇਟ, ਗ੍ਰੀਨ ਸੀ ਰਿਜ਼ੋਰਟ ਵਿਖੇ ਰੱਖੀ ਗਈ ਹੈ। ਸਾਰੀ ਸੰਗਤ ਨੂੰ ਬੇਨਤੀ ਕਰਦੇ ਆ ਕਿ ਉਸ ਜਗ੍ਹਾ ਤੇ ਪਹੁੰਚਣ ਦੀ ਕਿਰਪਾਲਤਾ ਕਰਿਓ।